Sorry ma'am, sorry.
ਲੱਗੀ ਇਸ ਚੀਜ਼ ਦੇ ਨਾਲ।
ਹਾਂ, ਬਿਲਕੁਲ ਫੜੇਗੀ ਜੀ। ਇਹ ਅ, ਦੇਖੋ, ਗੱਲ ਇਹ ਹੈ ਵੀ ਅਜੇ ਤੱਕ ਮੇਅਰ ਬਣਦੇ ਆਏ ਆ ਪਾਰਟੀਆਂ ਦੇ, ਕਦੇ ਕਾਂਗਰਸ ਦਾ ਮੇਅਰ ਤੇ ਅਕਾਲੀਆਂ ਦਾ ਮੇਅਰ।
ਹਾਂ।
ਇਸ ਵਾਰੀ ਤੁਹਾਡਾ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣ ਕੇ ਪਟਿਆਲੇ ਦੇ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਜੀ।
ਹੂੰ
ਮਤਲਬ ਪਾਰਟੀ ਵਾਈਜ਼ ਤੋਂ, ਜੋ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਚੋਣਾਂ ਲੜੀਆਂ, ਪਾ- ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਲੋਕਾਂ ਨੇ ਸਾਡੀ ਸਪੋਰਟ
ਹੂੰ
ਸਰ, ਦਿਹਾਤੀ ਹਲਕੇ ਦਾ ਮੇਅਰ ਨਹੀਂ ਬਣਿਆ
ਕੀਤੀ ਹੈ, ਸਪੋਰਟ ਕੀਤੀ ਹੈ ਜੀ।
ਹੂੰ
ਕੋਈ ਗੱਲ ਨਹੀਂ ਜੀ, ਦਿਹਾਤੀ ਨਹੀਂ, ਸ਼ਹਿਰ ਇੱਕ ਹੈ ਜੀ ਆਪਣਾ। ਇਹਨੂੰ ਇਹਨੂੰ ਦੋ ਹਿੱਸਿਆਂ 'ਚ ਨਾ ਵੰਡੀਏ ਆਪਾਂ। ਸ਼ਹਿਰ ਇੱਕ ਹੈ। ਜਿਹੜਾ ਜਿਹੜਾ ਮੇਅਰ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ।
ਹੂੰ
ਪਹਿਲਾਂ ਵੰਡਿਆ ਹੋਇਆ ਸੀ, ਉਧਰ ਉਹਨਾਂ ਨੇ ਪਾਵਰਾਂ ਲੈ ਕੇ ਅ, ਜਿਹੜਾ ਸੀਗਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੂੰ ਦਿੱਤੀਆਂ ਸੀਗੀਆਂ।
ਹੂੰ
ਸਾਰੇ ਸ਼ਹਿਰ ਦਾ ਮੇਅਰ, ਸ਼ਹਿਰ ਦਾ ਮੇਅਰ ਹੋਏਗਾ ਜੀ, ਸਾਰੇ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਹੋਏਗਾ, ਸਾਰੇ ਸ਼ਹਿਰ ਦਾ ਡਿਪਟੀ ਮੇਅਰ ਹੋਏਗਾ।
ਹੂੰ
ਇੱਕ ਨਵੀਂ ਸ਼ੁਰੂਆਤ ਕਰ ਰਹੇ ਹਾਂ ਜੀ। ਜਿਵੇਂ ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਨੂੰ ਵੋਟਾਂ ਪਾਈਆਂ, ਅੱਗੇ ਅਸੀਂ ਕੰਮ ਕਰਾਂਗੇ ਜੀ, ਸਾਰੇ ਸਾਰਿਆਂ ਵਾਸਤੇ ਕੰਮ ਕਰਾਂਗੇ।
ਸਰ, ਨਾਮ ਵੀ ਨਾਮ ਦੇ ਉੱਤੇ ਵੀ ਕਾਫੀ ਜਿਹੜਾ ਚਰਚਾ ਚੱਲ ਰਹੀ ਹੈਗੀ ਆ, ਦੋ ਤਿੰਨ ਨੰਬ- ਬੰਦੇ ਨਾਮ ਆ ਰਹੇ ਨੇ ਜੀ।
ਉਹ ਕੋਈ ਗੱਲ ਨਹੀਂ ਜੀ, ਤੁਹਾਡਾ ਕੰਮ ਹੈ ਜੀ, ਕਰੋ ਤੁਸੀਂ ਚਰਚਾ ਕਰੋ, ਅਸੀਂ ਤੁਹਾਨੂੰ ਉਹਨੇ ਦੱਸ ਦੇਣਾ ਸਾਰਾ ਕੀ ਹੈ।
ਸੋ ਬਿਲਕੁਲ।
ਕਰ ਲਈ ਜੀ। ਮੇਰੀ ਬੇਨਤੀ ਹੈ ਵੀ ਹੁਣ ਅ, ਅ, ਮੈਨੂੰ ਆਪਣੀ ਗੱਲ ਰੱਖ ਲੈਣ ਦਿਓ, ਬਹੁਤ ਤੁਸੀਂ ਸਵਾਲ ਕਰ ਲਿਓ। Please pin drop silence. ਸਭ ਤੋਂ ਪਹਿਲਾਂ ਤਾਂ ਅ, ਅੱਜ ਪਟਿਆਲਾ ਦੀ ਇਸ ਮੇਅਰ ਚੋਣ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਨਾਲ ਹੀ ਅ, ਧੰਨਵਾਦ ਅ, ਸਾਡੇ ਸਾਰੇ ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister incharge for Patiala mayoral elections Advocate Varinder Goyal ji, cabinet minister ਸਾਹਿਬ, ਅ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਅ, ਨਵ ਨਿਯੁਕਤ ਅ, ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ, ਜਿਨ੍ਹਾਂ ਨੂੰ ਅ, ਜ਼ਿੰਮੇਵਾਰੀ ਸੌਂਪੀ ਹੈ, ਅ, ਕੁੰਦਨ ਗੋਗੀਆ ਜੀ, ਅ, ਹਰਿੰਦਰ ਕੋਹਲੀ ਜੀ, ਅ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਅ, ਸ਼ਹਿਰਾਂ ਦੇ ਵਿੱਚ, ਛਿਆਲੀ ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ ਇਕਤਾਲੀ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ ਪੰਜ ਸੌ ਬਾਈ ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ ਪਚਵੰਜਾ ਪਰਸੈਂਟ ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਉਹ ਮਹਿਜ਼ ਤੀਹ ਪਰਸੈਂਟ ਵਾਰਡਸ ਦੇ ਉੱਪਰ ਸਿਮਟ ਗਈਆਂ ਤੇ ਪੰਦਰਾਂ ਪਰਸੈਂਟ ਦੇ ਕਰੀਬ ਆਜ਼ਾਦ ਰਹੇ। ਹੁਣ ਇਹ ਸਾਰੇ ਪ੍ਰੋਸੈਸ ਨੂੰ ਅ, ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਅ, ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ ਤਰਵੰਜਾ ਐਮਸੀਜ਼ ਦੇ ਵਿੱਚੋਂ ਤਰਤਾਲੀ ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਯੂਨੈਨਿਮਸਲੀ ਅੱਜ ਅ, ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਅ, ਪਾਰਟੀ ਨੂੰ ਸਮਰਪਿਤ ਵਲੰਟੀਅਰ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਅ, ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਅ, ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਅ, ਜਗਦੀਪ ਜੱਗਾ ਜੀ ਨੂੰ ਅ, ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ ਹੈ। ਔਰ ਮੈਂ ਉਮੀਦ ਆਸ ਕਰਦਾ ਅ, ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ ਅ- ਅਰਵਿੰਦ ਕੇਜਰੀਵਾਲ ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ, ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ, ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੀ ਅ, ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ, ਅ, ਕੋਹਲੀ ਸਾਹਿਬ, ਜੀਤਪਾਲ ਕੋਹਲੀ ਜੀ, ਐਮਐਲਏ ਸਾਹਿਬ ਔਰ ਪਠਾਨ ਮਾਜਰਾ ਸਾਹਿਬ, ਸਾਰੀ ਟੀਮ ਬਣਾ ਕੇ ਅ, ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਅ, ਜੋ ਅ, ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਲਈ ਹੈ, ਉਹ ਕੱਲ ਅੱਠ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ ਅੱਠਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ, ਜਿਹਦੇ ਵਿੱਚ ਚੀਮਾ, ਘਨੌਰ, ਸਨੌਰ, ਦੇਵੀਗੜ੍ਹ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣਵਾਲਾ, ਅੱਠ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਅ, ਅ, ਦੀ ਚੋਣ ਹੈ ਜਿਹੜੀ ਉਹ ਹੋਈ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਅ, ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ, ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਕਿ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ। ਸੋ ਪਟਿਆਲੇ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਲੱਗਦਾ ਕਿ ਅ, ਜਿਸ ਤਰ੍ਹਾਂ ਵੱਡੀਆਂ ਅ, ਚੁਣੌਤੀਆਂ ਵੀ ਨੇ ਬਹੁਤ, ਕਿਉਂਕਿ ਦੋ ਤਿੰਨ ਸਾਲਾਂ ਤੋਂ ਨਗਰ ਨਿਗਮ ਨੂੰ ਕੋਈ ਮੇਅਰ ਨਹੀਂ ਮਿਲਿਆ ਸੀ। ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਯੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵ- ਵਲੰਟੀਅਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ ਕੋਈ ਸਨਮਾਨ ਨਹੀਂ ਮਿਲ ਰਿਹਾ, ਕਿ ਲੱਗਦਾ ਕਿ ਉਹਦੇ ਨਾਲ ਕੁਝ ਵਾਪਸੀ ਹੋਏਗੀ?
ਨਹੀਂ, ਦੇਖੋ, ਇਹ ਚਲੋ ਖੈਰ ਤੁਹਾਡੀ ਆਪਣੀ ਪਰਸੈਪਸ਼ਨ ਹੈ ਜੀ, ਕੋਈ ਨਿਰਾਸ਼ਾ ਸੀ ਕਿ ਮੈਨੂੰ ਤਾਂ ਇਹੋ ਜਿਹੀ ਕੋਈ ਨਿਰਾਸ਼ਾ ਵਾਲੀ ਗੱਲ ਵੀ ਨਜ਼ਰ ਨਹੀਂ ਆਈ ਹੈਗੀ। ਜੇ ਪਚਵੰਜਾ ਪਰਸੈਂਟ ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ the cake ਹੈ, ਸਮਝ ਲਓ ਸੋਨੇ ਤੇ ਸੁਹਾਗਾ ਹੈ ਕਿ ਇੱਕ ਆਮ ਪਰਿਵਾਰ ਚੋਂ, ਨਾਨ ਪੋਲੀਟੀਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਏਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਹੈ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ, ਆਪਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ।
ਅਮਨ ਜੀ, ਪਟਿਆਲਾ ਅਜਿਹਾ ਸ਼ਹਿਰ ਹੈ ਜਿਹੜਾ ਪਹਿਲਾ ਮੇਅਰ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ 'ਚ ਬਣਿਆ, ਕਿਉਂਕਿ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਤੋਂ ਜਿੱਤ ਕੇ ਤੁਹਾਡੀ ਪਾਰਟੀ ਸ਼ਾਮਲ ਹੋਈ ਸੀ, ਪਰ ਇਹ ਪਹਿਲੇ ਮੇਅਰ ਨੇ ਜਿਹੜੇ ਤੁਹਾਡੀ ਪਾਰਟੀ ਤੋਂ ਜਿੱਤੇ ਔਰ ਤੁਹਾਡੀ ਪਾਰਟੀ ਵੱਲੋਂ ਪਹਿਲੇ ਮੇਅਰ ਬਣ ਜਾ ਰਹੇ। ਤਾਂ ਪਟਿਆਲੇ ਲਈ ਹੁਣ ਸਰਕਾਰ ਦਾ ਖਾਸ ਤੋਹਫਾ ਕੀ ਰਹਿਣ ਵਾਲਾ ਹੈ?
ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਕੱਲਾ ਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ, ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ। ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਗੋਗੀਆ ਜੀ ਜਾਂ ਜੱਗਾ ਜੀ ਜਾਂ ਕੋਹਲੀ ਸਾਹਿਬ ਮੇਅਰ, ਜੋ ਵਾਈਸ ਮੇਅਰ ਨੇ, ਉਹ ਨਹੀਂ ਬਣੇ ਹੈਗੇ। ਸਾਰੇ ਦੇ ਸਾਰੇ ਐਮਸੀ ਨੇ, ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ, ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ ਨਾਲ ਜਿਹੜੇ ਅਸੀਂ ਮੈਨੀਫੈਸਟੋ
ਮੇਅਰ ਦੀ ਚੋਣ ਕਰੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ
ਅੱਜ ਜਿਹੜੇ ਨਵੇਂ ਚੁਣੇ ਐਮਸੀ ਨੇ, ਉਹਨਾਂ ਦੀ ਸਹੁੰ ਚੁੱਕ ਸਮਾਰੋਹ ਹੈ ਤੇ ਨਾਲ ਮੇਅਰਸ ਦੀ ਇਲੈਕਸ਼ਨ ਹੈ। ਤੋਂ ਇਹਦੇ ਵਿੱਚ ਅਸੀਂ ਜਿਹੜੀ ਡਿਪਲੋਇਮੈਂਟ ਕੀਤੀ ਹੈ, ਐਸਪੀ ਸਿਟੀ ਵੱਲੋਂ ਹੈਡਡ ਹੈ ਤੇ ਓਵਰਆਲ ਇੰਚਾਰਜ ਮੈਂ ਹਾਂ। ਨਾਲ ਦੋ ਡੀਐਸਪੀਜ਼ ਨੇ ਤੇ ਜਿਹੜੇ ਸਿਟੀ ਦੇ ਐਸਐਚਓਜ਼ ਨੇ, ਉਹ ਸਾਰੇ ਇੱਥੇ ਡਿਪਲੋਇਡ ਨੇ ਐਂਡ ਵੀਲ ਇਨਸ਼ੋਰ ਕਿ ਜਿਹੜਾ ਲਾਅ ਐਂਡ ਆਰਡਰ ਉਹ ਮੇਨਟੇਨ ਰਹੇ ਤੇ ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਇਸ਼ੂ ਨਾ ਕ੍ਰੀਏਟ ਹੋਵੇ। ਜਿਹੜਾ ਕਿ ਇਹ ਪ੍ਰੋਸੈਸ ਹੈ ਮੇਅਰ ਚੁਣਨ ਦਾ ਤੇ ਸਹੁੰ ਚੁੱਕ ਸਮਾਰੋਹ ਦਾ, ਇਹ ਨੇਪਰੇ ਚੜ੍ਹ ਸਕੇ ਸ਼ਾਮ ਤੱਕ।
ਸਰ, ਜਿਸ ਤਰ੍ਹਾਂ ਕਿ ਮੇਅਰ ਚੁਣਿਆ ਜਾਂਦਾ, ਉਸ ਤੋਂ ਬਾਅਦ ਕਿ ਅ, ਕਾਫੀ ਅ, ਲੋਕ ਇਕੱਠੇ ਹੋ ਸਕਦੇ ਆ, ਉਹਨਾਂ ਵਾਸਤੇ ਅਰੇਂਜਮੈਂਟ ਕਰ ਰੱਖੇ?
ਹਾਂਜੀ, ਉਹਨਾਂ ਵਾਸਤੇ ਸਾਡੀ ਗੇਟ ਤੋਂ ਬਾਹਰ ਵੀ ਡਿਪਲੋਇਮੈਂਟ ਹੈ। ਗੇਟ ਦੇ ਅੰਦਰ ਜਿਹੜੀ ਡਿਪਲੋਇਮੈਂਟ ਹੈ, ਉਹ ਸਾਰੇ ਪ੍ਰੋਸੈਸ ਵਾਸਤੇ ਹੈ। ਜਿਹੜਾ ਬਾਹਰਲੀ ਡਿਪਲੋਇਮੈਂਟ ਹੈ, ਉਹ ਬੇਸਿਕਲੀ ਇਹਦੇ ਵਾਸਤੇ ਹੈ ਕਿ ਕੋਈ ਬਾਹਰ ਅਨਨੈਸੈਸਰੀ ਇਕੱਠ ਨਾ ਹੋਵੇ, ਕੋਈ ਇਹੋ ਜਿਹਾ ਇਸ਼ੂ ਨਾ ਹੋਵੇ।
ਠੀਕ ਹੈ, ਠੀਕ।
ਸਭ ਤੋਂ ਪਹਿਲਾਂ
ਦੇਖ ਰਹੇ ਕਿ ਹਾੜਾ ਜਿਹੜਾ ਸਿਲਸਿਲਾ ਹੈ।
ਕੁੰਦਨ ਗੋਗੀਆ ਤੇ ਉਹਨਾਂ ਦੀ ਵਾਈਫ ਦੇ ਨਾਲ ਤੇ ਇਕੱਠੇ ਹਾਰ ਪਾਉਂਦੇ ਹੋਏ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਸਾਹਮਣੇ ਨੇ ਸਾਰੀਆਂ ਤਸਵੀਰਾਂ।
ਪਰਿਵਾਰ ਦੇ ਨਾਲ ਕੁੰਦਨ ਗੋਗੀਆ ਜੀ।
ਮੂੰਹ ਮਿੱਠਾ ਕਰ ਰਹੇ ਨੇ ਉਹਨਾਂ ਦੀ ਧਰਮ ਪਤਨੀ ਕੁੰਦਨ ਗੋਗੀਆ ਦੇ। ਸੋ ਪਹਿਲਾਂ ਪਟਿਆਲਾ ਨੂੰ ਆਮ ਆਦਮੀ
ਤੋ ਬਿਲਕੁਲ ਜੱਗਾ ਜੀ ਵੀ ਨਾਲ ਹੈਗੇ ਆ, ਕੁੰਦਨ ਗੋਗੀਆ ਜੀ ਆਪਣੇ ਪਰਿਵਾਰ ਦੇ ਨਾਲ ਹੈਗੇ ਆ। ਕੀ ਕਹਿਣਾ ਚਾਹੋਗੇ ਮੇਅਰ ਸਾਹਿਬ?
ਬਹੁਤ ਅੱਛਾ ਲੱਗ ਰਿਹਾ ਔਰ ਅੱਜ ਕਾਰਪੋਰੇਸ਼ਨ ਦੇ ਪਰਿਵਾਰ 'ਚ ਵਾਧਾ ਹੋ ਗਿਆ, ਕਿਉਂਕਿ ਅਸੀਂ ਨਵੇਂ ਜੁਆਇਨ ਕਰੇ EMPLOYEE ਦੇ ਨਾਲ ਸਾਡੇ ਪਰਿਵਾਰ 'ਚ ਵਾਧਾ ਹੋ ਗਿਆ
ਜੀ ਜੀ ਜੀ।
ਸਰ,
ਔਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਐਗਜ਼ਾਮਪਲ ਸੈੱਟ ਕਰਾਂਗੇ ਵੀ ਕਾਰਪੋਰੇਸ਼ਨ ਦੇ ਜਿਹੜੇ ਕੌਂਸਲਰ ਹੁੰਦੇ, ਉਹਨਾਂ ਦੀ ਡਿਊਟੀ ਕੀ ਹੁੰਦੀ ਹੈ।
ਆਮ ਆਦਮੀ ਪਾਰਟੀ ਦਾ ਪ-
ਕਿਹੜਾ ਸਭ ਤੋਂ ਪਹਿਲਾਂ
ਔਰ ਤੁਹਾਨੂੰ ਤੁਹਾਨੂੰ ਨਾਲ ਲੈ ਕੇ ਦੇਖੋ, ਜਿਹੜੀ ਚੀਜ਼ ਤੁਹਾਨੂੰ ਪਤਾ ਉਹ ਸਾਨੂੰ ਵੀ ਨਹੀਂ ਪਤਾ ਹੁੰਦਾ।
ਆਮ
ਜੀ
ਸਰ,
ਅਸੀਂ ਤੁਹਾਡੇ ਤੋਂ ਵੀ ਪੁੱਛ ਕੇ ਵੀ ਲੋਕਾਂ ਦੀ ਕੀ ਪ੍ਰੋਬਲਮ ਹੈ, ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ।
ਆਮ ਆਦਮੀ ਪਾਰਟੀ ਦਾ ਪਹਿਲਾ ਮੇਅਰ ਪੰਜਾਬ ਦੇ ਵਿੱਚ ਬਣਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੈਗੇ ਔਰ ਤੁਹਾਡੇ ਤੇ ਅ, ਜਿਹੜਾ ਹੈ ਵੱਡੀ ਜ਼ਿੰਮੇਵਾਰੀ ਪਟਿਆਲੇ ਦੀ ਮਿਲੀ ਹੈ ਤੁਹਾਨੂੰ?
ਦੇਖੋ, ਪਾਰਟੀ ਹਾਈ ਕਮਾਂਡ ਨੇ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜੀ, ਸੰਦੀਪ ਪਾਠਕ ਜੀ, ਅਮਨ ਅਰੋੜਾ ਜੀ, ਵਰਿੰਦਰ ਗੋਇਲ ਜੀ, ਡਾਕਟਰ ਬਲਬੀਰ ਜੀ, ਐਮਐਲਏ ਅਜੀਤਪਾਲ ਕੋਹਲੀ ਸਾਹਿਬ, ਪ੍ਰਧਾਨ ਮਾਜਰਾ ਸਾਹਿਬ, ਸਾਰਿਆਂ ਦਾ ਆਸ਼ੀਰਵਾਦ ਹੈ ਔਰ ਕੈਬਨਿਟ, ਅੱਧੀ ਕੈਬਨਿਟ ਉਰੇ ਆਈ ਵੀ ਹੈ ਔਰ ਬਹੁਤ ਵਧੀਆ ਰਹੇਗਾ। ਸਾਰਿਆਂ ਨਾਲ ਖੁਸ਼ੀ ਇਜ਼ਹਾਰ ਕਰ ਰਹੇ ਹਾਂ।
ਪਹਿਲਾ ਕੰਮ ਕਿਹੜਾ ਡਿਵੈਲਪਮੈਂਟ ਦਾ ਜਿਹੜਾ ਸ਼ਹਿਰ 'ਚ ਹੋਣ ਵਾਲਾ?
ਜਿਹੜਾ ਵੀ ਜਿਹੜੀ ਵੀ ਪ੍ਰਾਇੋਰਟੀ ਹੋਏਗੀ, ਉਹ ਪਹਿਲ ਦੇ ਆਧਾਰ ਤੇ ਹੀ ਹੋਏਗਾ।
ਕਰਪਸ਼ਨ ਦਾ ਜਿਹੜਾ ਹੈਗਾ ਸਭ ਤੋਂ ਵੱਡਾ ਅੱਡਾ ਮੰਨਿਆ ਜਾਂਦਾ, ਕਾਫੀ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਨਜਾਇਜ਼ ਉਸਾਰੀਆਂ ਹੋ ਰਹੀਆਂ ਕਾਫੀ ਲੋਕਾਂ ਦੀ ਮਿਲੀ ਭੁਗਤ ਦੇ ਨਾਲ, ਉਹਦੇ ਤੇ ਠੱਲ ਪਾਉਣ ਦੀ ਕੋਸ਼ਿਸ਼ ਕਰੋਗੇ ਤੁਸੀਂ?
ਦੇਖੋ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਹਾਡੇ ਸਾਥ ਦੀ ਜ਼ਰੂਰਤ ਹੈ ਔਰ ਜਿਹੜਾ ਵੀ ਚੀਜ਼ ਆਪਣੇ ਨਿਗਾਹ ਜਾਏਗੀ, ਆਪਾਂ ਉਹਨੂੰ ਦਰੁਸਤ ਕਰਾਂਗੇ, ਖਰਾਬ ਨਹੀਂ ਕਰਾਂਗੇ ਔਰ ਐਗਜ਼ਾਮਪਲ ਸੈੱਟ ਕਰਾਂਗੇ ਵੀ ਕੌਂਸਲਰਾਂ ਦੀ ਡਿਊਟੀ ਕੀ ਹੁੰਦੀ ਹੈ।
ਅਸੀਂ ਨਾਲ ਹਾਂ ਜੀ ਤੁਹਾਡੇ।
ਤੁਹਾਡਾ ਆਸ਼ੀਰਵਾਦ ਚਾਹੀਦਾ, ਤੁਹਾਡੇ ਸਾਰੇ ਭਰਾਵਾਂ ਦਾ ਆਸ਼ੀਰਵਾਦ ਚਾਹੀਦਾ।
ਬਿਲਕੁਲ ਬਿਲਕੁਲ, ਨਵਾਂ ਇਤਿਹਾਸ ਰਚੋਗੇ ਤੁਸੀਂ।
ਇੱਕ ਥੰਬ ਹੈ ਤੁਸੀਂ, ਤੁਸੀਂ ਜਿਵੇਂ ਕਹੋਗੇ ਆਪਾਂ ਉਸੇ ਤਰੀਕੇ ਨਾਲ ਕੰਮ ਕਰਾਂਗੇ। ਔਰ ਮੈਂ ਪਹਿਲਾਂ ਹੀ ਆਲਰੇਡੀ ਸੋਸ਼ਲ ਵਰਕਰ ਹੈ ਔਰ ਮੇਰੀ ਸੋਚ ਹੈ ਵੀ ਪਟਿਆਲੇ ਸ਼ਹਿਰ ਨੂੰ ਜੇ ਕੋਈ ਮੇਅਰ ਮਿਲਿਆ ਤਾਂ ਲੋਕੀ ਯਾਦ ਕਰਨ ਵੀ।
ਗੋਗੀਆ ਸਾਹਿਬ, ਪਹਿਲਾ ਮੇਅਰ ਆਮ ਆਦਮੀ ਪਾਰਟੀ ਦਾ ਪਟਿਆਲਾ ਤੋਂ ਬਣਿਆ, ਕਿਸ ਤਰ੍ਹਾਂ ਦੇ ਐਗਜ਼ਾਮਪਲ ਸੈੱਟ ਕਰਨਾ ਚਾਹੋਗੇ? ਪਹਿਲਾ ਕੰਮ ਜਿਹੜਾ ਦਿਮਾਗ 'ਚ ਜਿਹੜਾ ਆ ਰਿਹਾ
ਸਰ ਦੇਖੋ, ਸਾਰੇ ਕੰਮ ਹੈ, ਸੜਕਾਂ ਦੇ ਕੰਮ ਹੈਗੇ, ਇੰਟਰਲੋਕਿੰਗ ਵਾਲੀ ਟਾਈਲ ਹੈ, ਸੀਵਰੇਜ ਦੇ ਕੰਮ ਹੈ, ਪਾਰਕਾਂ ਦੇ ਕੰਮ ਹੈ, ਕਾਫੀ ਕੰਮ ਹੈ।
ਜੀ।
ਇਹਨੂੰ ਪ੍ਰਾਇੋਰਟੀ ਤੇ ਬੈਠ ਕੇ ਇਹਨੂੰ ਸੈੱਟ ਹੋ ਕੇ ਟਾਈਮ ਟੂ ਟਾਈਮ ਜਿਹੜਾ ਹੈਗਾ ਵਨ ਟੂ ਵਨ।
ਸਰ, ਅੰਦਰ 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 ਜਿਹੜਾ ਮਾਹੌਲ ਸੀਗਾ ਸ਼ਾਂਤਪੂਰਵਕ ਸੀਗਾ?
ਜਿਹੜੇ ਅਦਰ ਪਾਰਟ ਜਿਹੜੇ ਅਦਰ ਪਾਰਟੀ ਮੇਅਰ ਸਾਹਿਬ, ਜਿਹੜੇ ਜਿਹੜੇ
ਅੰਦਰ ਇੱਕ ਅ, ਇੱਕ ਅੰਦਰ ਕੋਈ ਵਿਰੋਧ ਦੀਆਂ ਵੀ ਖਬਰਾਂ ਨੇ।
ਕੋਈ ਐਸਾ ਕੁਝ ਨਹੀਂ ਜੀ, ਪਾਰਟੀ ਹਾਈ ਕਮਾਂਡ ਦਾ
ਗੋਗੀਆ ਸਾਹਿਬ,
ਮੇਅਰ ਸਾਹਿਬ, ਮੇਅਰ ਸਾਹਿਬ, ਮੇਅਰ ਸਾਹਿਬ, ਅਦਰ ਪਾਰਟੀਆਂ ਦੇ ਜਿਹੜੇ ਕੌਂਸਲਰ ਜਿੱਤੇ ਉਹਨਾਂ ਨੂੰ ਨਾਲ ਲੈ ਕੇ ਡਿਵੈਲਪਮੈਂਟ ਉਹਨਾਂ ਦੇ ਵਾਰਡਾਂ 'ਚ ਹੋਏਗੀ ਡਿਵੈਲਪਮੈਂਟ?
ਫੈਸਲਾ ਹੈ, ਸਾਰੇ ਸਾਰੇ ਇਕੱਠੇ ਹੈ, ਕੋਈ ਵਿਰੋਧ ਵਾਲੀ ਕਿਹੜੀ ਗੱਲ? ਜ਼ਰੂਰ ਹੋਏਗੀ। ਪਹਿਲੀ ਗੱਲ ਤਾਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਹੋਏਗੀ, ਸੱਠ ਦੇ ਸੱਠ ਵਾਰਡਾਂ ਦੀ। ਮੇਨ ਲੋਕਾਂ ਨੇ ਚੁਣਿਆ, ਸੱਠ ਵਾਰਡਾਂ ਵਾਲਿਆਂ ਨੇ ਚੁਣਿਆ, ਸੱਠ ਵਾਰਡਾਂ।
ਤੁਹਾਡੀ ਜ਼ਿੰਮੇ।